ਅੱਜ ਸਾਡੀ ਅਹ, ਜਿਹੜਾ ਯੁੱਧ ਨਸ਼ਾ ਵਿਰੁੱਧ ਹੈ, ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੇ ਵਿੱਚ ਫੇਰ ਸਾਨੂੰ ਫਿਰੋਜ਼ਪੁਰ ਪੁਲਿਸ ਨੂੰ ਬੜੀ ਵਧੀਆ ਸਫਲਤਾ ਹਾਸਲ ਹੋਈ, ਜਦੋਂ ਸਾਡੀ ਸੀਆਈਏ ਦੀ ਟੀਮ ਵੱਲੋਂ ਪੰਜ ਕਿਲੋ ਦੋ ਸੌ ਪੱਚੀ ਗ੍ਰਾਮ ਹੈਰੋਇਨ ਬਰਾਮਦ ਕਰਦੇ ਹੋਏ ਇਹਦੇ ਵਿੱਚ ਕ੍ਰਿਸ਼ਨ ਕੁਮਾਰ ਕ੍ਰਿਸ਼ਨ ਸਿੰਘ ਪੁੱਤਰ ਪੈਰਾ ਸਿੰਘ, ਵਾਸੀ ਨਿਹਾਲ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ, ਇਹਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ। ਤੇ ਇਹਦੇ ਕੋਲੋਂ ਅਹ, ਜਿਹੜਾ ਸਾਨੂੰ ਇੱਕ ਮੋ- ਇੱਕ ਇਹਦੇ ਚ ਬਲੈਰੋ ਕੈਂਪਰ ਨਾਲ ਬਰਾਮਦ ਹੋਇਆ, ਜਿਹਦੇ ਵਿੱਚ ਇਹ ਕੋਈ ਜਿਵੇਂ ਸਬਜ਼ੀ ਦੇ ਕ੍ਰੇਟ ਕਰੂਟ ਜੇ ਹੁੰਦੇ ਆ, ਫਰੂਟ ਜਾਂ ਰੱਖਣ ਵਾਲੇ, ਸਬਜ਼ੀ ਰੱਖਣ ਵਾਲੇ, ਉਹ ਕ੍ਰੇਟ ਰੱਖ ਕੇ ਇੱਕ ਭੁਲੇਖਾ ਪਾਉਂਦਾ ਸੀਗਾ ਵੀ ਸਾਡੇ ਇਹ ਅਹ, ਵੀ ਇਸ ਚੀਜ਼ ਦਾ ਕੰਮ ਕਰਦਾ ਹੈ, ਜਿਹਦੇ ਵਿੱਚ ਉਸ ਭੁਲੇਖੇ ਦੇ ਵਿੱਚ ਉੱਥੋਂ ਇਹ ਹੈਰੋਇਨ ਲੈ ਕੇ ਜਾਂਦਾ ਸੀ। ਅੱਗੇ ਵੀ ਜਿਹੜੀ ਪੁੱਛਗਿੱਛ ਦੌਰਾਨ ਪਤਾ ਲੱਗਿਆ ਵੀ ਅੱਗੇ ਵੀ ਪਹਿਲਾਂ ਵੀ ਲੈ ਕੇ ਗਿਆ ਹੈ ਕਈ ਵਾਰ, ਤੇ ਇਸ ਦੇ ਨਾਲ ਦਾ ਸਾਥੀ ਪਟਿਆਲੇ ਦੇ ਵਿੱਚ, ਉਹ ਵੀ ਸਾਡੇ ਵੱਲੋਂ ਆਇਡੈਂਟੀਫਾਈ ਹੋ ਗਿਆ ਤੇ ਉਹਨੂੰ ਵੀ ਅਸੀਂ ਜਲਦ, ਸਾਡੀਆਂ ਟੀਮਸ ਗਈਆਂ ਹੋਈਆਂ, ਜਲਦ ਉਹਨੂੰ ਗ੍ਰਿਫਤਾਰ ਕਰ ਲਾਂਗੇ। ਤੇ ਇਹਦੇ ਵਿੱਚ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਇਹਦੀ ਪੁੱਛਗਿੱਛ ਚੱਲ ਰਹੀ ਹੈ। ਹੋਰ ਜਿਹੜੇ ਇੱਥੋਂ ਦੇ ਇਹਦੇ ਸਾਥੀ ਜਿੱਥੋਂ ਇਸਨੇ ਲਈ ਹੈ, ਉਹਨਾਂ ਨੂੰ ਵੀ ਆਇਡੈਂਟੀਫਾਈ ਕਰ ਲਿਆ ਗਿਆ ਤੇ ਉਸ ਨੂੰ ਜਲਦ ਅਸੀਂ ਗ੍ਰਿਫਤਾਰ ਕਰ ਲਾਂਗੇ ਤੇ ਇਹਨਾਂ ਦਾ ਪੂਰਾ ਨੈਕਸਸ ਇਹਦੇ ਨਾਲ ਤੋੜਿਆ ਜਾਊਗਾ। ਤੇ ਇਵੇਂ ਹੀ ਇਹਦੇ ਚੱਲਦੇ ਹੀ ਇੱਕ ਸੀਆਈਏ ਵੱਲੋਂ ਇੱਕ ਹੋਰ ਪਰਚਾ ਦਰਜ ਹੋਇਆ, ਜਿਸ ਦੇ ਵਿੱਚ ਅਹ, ਕਮਲ ਕੁਮਾਰ ਕਮਲ ਕੁਮਾਰ ਨੂੰ ਅਰੈਸਟ ਕੀਤਾ ਤੇ ਰਾਹੁਲ ਪੁੱਤਰ ਸੋਨੂ, ਇਹ ਦੋ ਜਣਿਆਂ ਨੂੰ ਗ੍ਰਿਫਤਾਰ ਕਰਕੇ ਅਹ, ਇਹਨਾਂ ਪਾਸੋਂ ਇੱਕ ਕਿਲੋ ਨੌਂ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਤੇ ਇਹ ਵੀ ਬਹੁਤ ਵਧੀਆ ਕਾਮਯਾਬੀ ਹੈ ਸੀਆਈਏ ਦੀ, ਜਿਹੜੇ ਲਗਾਤਾਰ ਪਿਛਲੇ ਦਿਨਾਂ ਤੋਂ ਜਿਹੜੀ ਇਹ ਜਿਹੜੀ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਹੈ, ਉਹਦੇ ਵਿੱਚ ਲਗਾਤਾਰ ਰਿਕਵਰੀਜ਼ ਹੋ ਰਹੀਆਂ ਤੇ ਜਿਹੜੇ ਇਹ ਪੈਡਲਰ ਤੇ ਸਮਗਲਰ ਹੈ ਵੱਡੇ ਲੈਵਲ ਦੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਇੱਥੇ ਹੋਰ ਦੱਸਣਾ ਮੈਂ ਚਾਹਣਾ ਵੀ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਜਦੋਂ ਦਾ ਇਹ ਇੱਕ ਤਿੰਨ ਤੋਂ ਆਪਾਂ ਯੁੱਧ ਨਸ਼ਾ ਵਿਰੁੱਧ ਜਦੋਂ ਦਾ ਸ਼ੁਰੂ ਹੋਇਆ ਹੈ, ਤੇ ਸਾਡੀ ਟੋਟਲ ਰਿਕਵਰੀ ਦੋ ਸੌ ਕਰੀਬ ਦੋ ਸੌ ਸੱਤ ਕਿਲੋ ਦੇ ਕਰੀਬ ਜਿਹੜੀ ਟੋਟਲ ਰਿਕਵਰੀ ਹੋ ਗਈ ਹੈ, ਤੇ ਜੋ ਕਿ ਇੱਕ ਬਹੁਤ ਵਧੀਆ ਰਿਕਵਰੀ ਹੈ, ਜਿਹਦੇ ਨਾਲ ਆਪਾਂ ਇਹ ਜਿਹੜੇ ਸਮਗਲਰਸ ਹੈ, ਉਹਨਾਂ ਦਾ ਲੱਕ ਤੋੜਨ ਦੇ ਵਿੱਚ ਫਿਰੋਜ਼ਪੁਰ ਪੁਲਿਸ ਕਾਮਯਾਬ ਹੋਈ ਹੈ। ਤੇ ਮੈਂ ਸਾਰਾ ਇਹੀ ਕਹਿਣਾ ਚਾਹਣਾ ਵੀ ਜਿਹੜੇ ਵੀ ਕੋਈ ਅਜਿਹੇ ਕੋਈ ਇਹਨਾਂ ਦੇ ਵਿੱਚ ਨਸ਼ਾ ਵੇਚਣ ਦੇ ਵਿੱਚ ਜੇ ਕੋਈ ਲੱਗੇ ਹੋਏ ਆ ਨੌਜਵਾਨ, ਉਹ ਇਸ ਤੋਂ ਦੂਰ ਰਹਿਣ, ਕਿਉਂਕਿ ਇਸ ਦਾ ਅੰਜਾਮ ਸਿਰਫ ਜੇਲ੍ਹ ਹੈ ਤੇ ਸਜ਼ਾ ਹੈ। Thank you.
Sir, ਜਿਹੜਾ ਇਹ ਪਾਣੀਆਂ ਕਰਕੇ ਵੀ ਵੱ- ਲੱਗ ਰਿਹਾ ਕਿ ਵੱਡੀ ਰਿਕਵਰੀ ਹੋਈ ਹੈ।
ਦੇਖੋ, ਉਸ ਦਾ ਫਾਇਦਾ ਉਠਾਉਣ ਦੀ ਜੇ ਕੋਈ ਵੀ ਸਿਸਟਮ ਹੁੰਦਾ ਹੈ, ਜਦੋਂ ਕੋਈ ਕਿਸੇ ਕਿਸਮ ਦੀ ਇਹਨਾਂ ਨੂੰ ਕੋਈ ਚੋਰ ਰਸਤਾ ਮਿਲਦਾ ਹੈ ਤੇ ਉਸ ਨੂੰ ਇਹ ਵਰਤਣਾ ਕੋਈ ਵਰਤਣ ਦੀ ਕੋਸ਼ਿਸ਼ ਕਰਦੇ ਆ। ਪਰ ਰਿਕਵਰੀਜ਼ ਤੋਂ ਪਤਾ ਲੱਗਦਾ ਹੈ ਵੀ ਜਿਹੜੇ ਇਹਨਾਂ ਦੇ ਮਨਸੂਬੇ ਵੀ ਇਹਨਾਂ ਦੇ ਫੇਲ ਹੈ, ਅਸੀਂ ਇਹਨਾਂ ਨੂੰ ਅਹ, ਗ੍ਰਿਫਤਾਰ ਕਰ ਲਿਆ।